ਆਮ ਆਦਮੀ ਪਾਰਟੀ ਨੇ ਹਰ 18 ਸਾਲ ਤੋਂ ਵੱਧ ਉਮਰ ਦੀ ਮਹਿਲਾ ਨੂੰ 1000 ਦੇਣ ਦਾ ਵੱਡਾ ਐਲਾਨ ਕੀਤਾ ਸੀ, ਪਰ ਮਹਿਲਾਵਾਂ ਦੇ ਬੈਂਕ ਖਾਤਿਆਂ ਦੇ ਵਿੱਚ ਅਜੇ ਤੱਕ 1 ਰੁਪਈਆ ਵੀ ਨਹੀਂ ਪਹੁੰਚਿਆ। ਦਰਅਸਲ 1000 ਰੁਪਏ ਦਾ ਵਾਅਦਾ ਤੇ 4 ਸਾਲਾਂ ਤੋਂ ਜਨਤਾ ਨੂੰ ਸਿਰਫ ਝੂਠ ਦਾ ਵਿਆਜ ਹੀ ਮਿਲ ਰਿਹਾ ਹੈ। ਹੁਣ ਭਾਜਪਾ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਰੋਸ ਮਾਰਚ ਕੱਢਿਆ। ਭਾਜਪਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ 22 ਨਵੰਬਰ 2021 ਨੂੰ Kejriwal ਨੇ ਵਾਅਦਾ ਕੀਤਾ ਸੀ ਕਿ ਹਰ ਔਰਤ ਨੂੰ 1000 ਰੁਪਈਆ ਮਿਲੇਗਾ। ਅੱਜ 22 ਨਵੰਬਰ 2025 ਆ ਪਹੁੰਚਿਆ ਹੈ, ਪਰ ਮਹਿਲਾਵਾਂ ਨੂੰ ਕੁਝ ਵੀ ਨਹੀਂ ਮਿਲਿਆ। ਭਾਜਪਾ ਨੇ Kejriwal ਨੂੰ ਕਿਹਾ ਕਿ ਵਾਅਦਾ ਸਿਰਫ ਵੋਟਾਂ ਲਈ ਕੀਤਾ ਗਿਆ ਸੀ। ਕਿ ਹੈਰਾਨੀ ਦੀ ਗੱਲ ਇਹ ਹੈ ਕਿ ਮਹਿਲਾਵਾਂ ਦੀ ਆਰਥਿਕ ਸਹਾਇਤਾ ਦਾ ਵਾਅਦਾ ਮੁੜ-ਮੁੜ ਟਾਲਿਆ ਜਾ ਰਿਹਾ ਹੈ। ਮਹਿਲਾ ਮੋਰਚਾ ਆਮ ਆਦਮੀ ਪਾਰਟੀ ਦੇ ਵਾਅਦਿਆਂ ਦਾ ਹਿਸਾਬ ਮੰਗੇਗੀ ਔਰ ਕੀ 75 ਲੱਖ ਮਹਿਲਾਵਾਂ ਨੂੰ ਮਿਲਣ ਵਾਲੀ ਇਹ ਰਕਮ ਕਿੱਥੇ ਗਾਇਬ ਹੋ ਗਈ? ਦਰਅਸਲ ਆਪ ਸਰਕਾਰ ਇਸ ਮੁੱਦੇ ਤੇ ਕਦੇ ਬਜਟ ਦੀ ਗੱਲ ਕਰਦੀ ਹੈ, ਕਦੇ ਨਵੇਂ ਪ੍ਰੋਜੈਕਟਾਂ ਦੇ ਦਾਅਵੇ ਤੇ ਕਦੇ ਕੁਝ ਤੇ ਕਦੇ ਕੁਝ। ਹੁਣ ਲਗਾਤਾਰ ਸਵਾਲ ਇਹੀ ਹੈ ਕਿ ਕੀ 1000 ਦਾ ਵਾਅਦਾ ਚੋਣ ਤੱਕ ਖਿੱਚਿਆ ਜਾਂਦਾ ਰਹੇਗਾ ਜਾਂ ਮਹਿਲਾਵਾਂ ਨੂੰ ਹਕੀਕਤ ਦੇ ਵਿੱਚ ਉਹ ਰਕਮ ਮਿਲੇਗੀ ਵੀ ਜਿਸ ਦਾ ਕਾਰਡ ਭਰਵਾ ਕੇ ਰੈਲੀਆਂ 'ਚ ਲਾਈਆਂ ਗਈਆਂ ਲਾਈਨਾਂ ਦੇ ਨਾਲ ਵੋਟਾਂ ਇਕੱਠੀਆਂ ਕੀਤੀਆਂ ਸਨ?
ਸਾਰੀਆਂ ਸ਼ੇਰਨੀਆਂ ਮਾਵਾਂ, ਧੀਆਂ, ਭੈਣਾਂ ਪੰਜਾਬ ਦੀਆਂ ਅੱਜ ਇੱਥੇ ਆਪਣਾ 1000 ਰੁਪਏ ਦਾ ਹੱਕ ਮੰਗਣ ਆਈਆਂ। ਅਸੀਂ ਅੱਜ ਚੰਡੀਗੜ੍ਹ ਚ ਆਏ ਹਾਂ, ਪੰਜਾਬ ਦੇ ਦਿਲ ਦੇ ਵਿੱਚ ਆਏ ਹਾਂ, ਸਰਕਾਰ ਦੇ ਦਰਵਾਜ਼ੇ ਦੇ ਅੱਗੇ ਆਏ ਹਾਂ। ਅਸੀਂ ਕੋਈ ਰਾਜਨੀਤੀ ਖੇਡਣ ਨਹੀਂ ਆਏ, ਅਸੀਂ ਆਪਣਾ 1000 ਰੁਪਏ ਦਾ ਹਿਸਾਬ ਲੈਣ ਆਏ ਹਾਂ। ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਜੋ ਆਪ ਸਰਕਾਰ ਨੇ ਵਾਅਦਾ ਕੀਤਾ ਕਿ ਆਪਾਂ ਤੁਹਾਨੂੰ 1000 ਰੁਪਇਆ ਦਵਾਂਗੇ, ਉਹ ਭੈਣਾਂ ਜਿਨ੍ਹਾਂ ਨੇ ਆਪਣੀ ਦਵਾਈਆਂ ਦਾ ਮੈਨੇਜ ਕਰਨਾ ਸੀ, ਆਪਣੀਆਂ ਰਸੋਈਆਂ ਨੂੰ ਮੈਨੇਜ ਕਰਨਾ ਸੀ, ਆਪਣੇ ਮਾਵਾਂ ਤੇ ਭੈਣਾਂ ਨੂੰ ਗਿਫਟ ਦੇਣੇ ਸੀ, ਉਸ 1000 ਰੁਪਇਆ ਸਾਡਾ ਜਿਹਦੇ ਤੇ ਹੱਕ ਮੰਗਦਾ ਸੀ, ਆਪਾਂ ਸਰਕਾਰ ਨੂੰ ਦੱਸ ਦਈਏ ਕਿ ਆਪਾਂ ਤੁਹਾਡੇ ਕੋਲੋਂ ਮੰਗਣ ਨਹੀਂ ਆਏ, ਆਪਾਂ ਆਪਣਾ ਹੱਕ ਮੰਗਣ ਆਏ ਹਾਂ, ਆਪਣਾ ਹੱਕ ਲੈਣ ਆਏ ਹਾਂ। ਇਹ ਜਿਹੜੀ ਸਰਕਾਰ ਹਰ ਹਰ ਵਾਅਦੇ ਦੇ ਵਿੱਚ ਜਿੰਨੇ ਫੇਲੀਅਰ ਦਿੱਤਾ, ਬਹੁਤ ਵੱਡਾ ਫੇਲੀਅਰ। ਨਸ਼ੇ ਦੇ ਗੱਲ ਕਰ ਲੋ, ਤੁਸੀਂ ਨਸ਼ਾ ਨਹੀਂ ਬੰਦ ਕਰ ਪਾਏ, ਨਸ਼ਾ ਵਧਾ ਜ਼ਰੂਰ ਦਿੱਤਾ ਜੇ। ਉਹ ਮਾਵਾਂ ਜਿਨ੍ਹਾਂ ਦੇ ਪੁੱਤ ਨਸ਼ੇ ਕਾਰਨ ਮਰ ਰਹੇ ਐ, ਉਹ ਮਾਵਾਂ ਰਾਤ ਨੂੰ ਸੌਂਦੀਆਂ ਨਹੀਂ ਤੇ ਆਪ ਦੀ ਸਰਕਾਰ ਜਾਗਦੀ ਨਹੀਂ ਜੇ। ਭੈਣੋ, ਆਪਾਂ ਇਹ 1000 ਰੁਪਏ ਵਾਸਤੇ ਨਹੀਂ ਆਏ, ਆਪਾਂ ਆਪਣੀ ਸ਼ਾਨ, ਜਿਹੜਾ ਤੁਸੀਂ ਕਿਹਾ ਸੀ ਕਿ ਆਰਥਿਕ ਤਸੱਲੀ ਦੇਵਾਂਗੇ ਤੁਹਾਨੂੰ, ਆਪਾਂ ਉਸ ਵਾਸਤੇ ਆਏ ਆ। ਦਿੱਤਾ ਕੀ ਇਹਨਾਂ ਨੇ? ਨਾ ਸਾਨੂੰ ਕੋਈ ਪੈਸਾ ਦਿੱਤਾ, ਨਾ ਸਾਡੇ ਜਿਹੜੇ ਪ੍ਰਯਾਸ ਇਹਨਾਂ ਨੇ ਪੂਰੇ ਹੋਣ ਦਿੱਤੇ, ਨਾ ਹੀ ਕਿਸੇ ਪ੍ਰਕਾਰ ਦੀਆਂ ਸਕੀਮਾਂ ਜਿਹੜੀਆਂ ਕੇਂਦਰ ਨੇ ਦਿੱਤੀਆਂ ਉਹ ਵੀ ਨਹੀਂ ਮਿਲੀਆਂ ਸਾਨੂੰ। ਅਸੀਂ ਉਹ ਸਕੀਮਾਂ ਦਾ ਹਿਸਾਬ ਲੈਣ ਵਾਸਤੇ ਅੱਜ ਚੰਡੀਗੜ੍ਹ ਵਿੱਚ ਆਏ ਆ। ਕਿਹਾ ਜਾਂਦਾ ਵਾਅਦੇ ਕਾਗਜ਼ ਦੇ ਹੁੰਦੇ ਆ, ਪਰ ਵਿਸ਼ਵਾਸ ਦੀ ਲੜਾਈ ਸੜਕ ਦੇ ਉੱਤੇ ਹੁੰਦੀ ਹੈ। ਅੱਜ ਅਸੀਂ ਉਹੀ ਸਾਰੀਆਂ ਹੈ ਨਾ ਸੜਕ ਦੇ ਉੱਤੇ ਉਹ ਆਪਣੇ ਹੱਕ ਦੀ ਲੜਾਈ ਲੜਨ ਵਾਸਤੇ ਆਏ ਆ। ਨਿੱਤ ਦਿਨ ਅਸੀਂ ਸੁਣਦੇ ਕੀ ਪਏ ਆ? ਕਹਿੰਦੇ ਸੀ ਆਪਾਂ ਤੁਹਾਨੂੰ ਸੁਰੱਖਿਅਤ ਪੰਜਾਬ ਦਵਾਂਗੇ। ਇਹ ਸੁਰੱਖਿਅਤ ਪੰਜਾਬ ਹੈ ਜਿੱਥੇ ਆਏ ਦਿਨ ਚੇਨ ਖਿੱਚ ਲੋ, ਪਰਸ ਖੋਲੋ, ਮੋਬਾਈਲ ਖੋਲੋ? ਪਠਾਨਕੋਟ ਜ਼ਿਲ੍ਹਾ ਹੋਏ, ਅੰਮ੍ਰਿਤਸਰ ਜ਼ਿਲ੍ਹਾ ਹੋਏ, ਲੁਧਿਆਣਾ ਜ਼ਿਲ੍ਹਾ ਹੋਏ, ਕਿਹੜਾ ਜ਼ਿਲ੍ਹਾ ਹੈ ਜਿੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਭੱਜਦੇ ਨਜ਼ਰ ਨਹੀਂ ਆਉਂਦੇ? ਜੇ ਨਜ਼ਰ ਨਹੀਂ ਆਉਂਦੀ ਤੇ ਪੁਲਿਸ ਨਜ਼ਰ ਨਹੀਂ ਆਉਂਦੀ। ਕੀ ਡੀਐਸਪੀ ਜ਼ਿੰਮੇਦਾਰ ਹੈ? ਐਸਐਸਪੀ ਜ਼ਿੰਮੇਦਾਰ ਹੈ? ਨਹੀਂ, Bhagwant Mann ਜੀ, ਤੁਸੀਂ ਜ਼ਿੰਮੇਦਾਰ ਹੋ।